ਇਸ ਦਿਨ ਦਾ ਉਹਨਾਂ ਦਾ ਸਾਬਕਾ ਸਿਕਿਉਰਿਟੀ ਅਫਸਰ ਜਿਹੜਾ ਫੜਿਆ ਗਿਆ, ਸਰਦਾਰ ਜੋਗਾ ਸਿੰਘ ਹੋਣੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜਾ ਸਰਦਾਰ ਸੁਖਪਾਲ ਸਿੰਘ ਖਹਿਰੇ ਹੋਣੀ ਤਰਲੋ ਮੱਛੀ ਪਤਾ ਨਹੀਂ ਕਿਉਂ ਹੋਏ ਪਏ ਆ। ਉਹਨਾਂ ਨੂੰ ਆਪਣੇ ਆਪ ਦੇ ਵਿੱਚ ਹੀ ਜਿਹੜੀ ਭਗਦੜ ਮੱਚੀ ਪਈ ਆ, ਜਿਹੜਾ ਉਹ ਪਿਛਲੇ 5-6 ਦਿਨ ਤੋਂ, ਜਦੋਂ ਤੋਂ ਵੀ ਜੋਗਾ ਸਿੰਘ ਹੋਣਾਂ ਦੀ ਗ੍ਰਿਫਤਾਰੀ ਹੋਈ ਹੈ, ਉਸ ਦਿਨ ਤੋਂ ਹੀ ਉਹ ਆਪ ਹੀ ਆਪਣੀਆਂ ਕਹਾਣੀਆਂ, ਆਪ ਹੀ ਆਪਣੀਆਂ ਚੀਜ਼ਾਂ, ਹਾਲੇ ਅਸੀਂ ਕੋਈ ਇਦਾਂ ਦੀ ਚੀਜ਼ ਨਾ ਕਹੀ ਆ ਨਾ ਕਹਾਂਗੇ, ਕਿਉਂਕਿ ਕੇਸ ਕੋਰਟ ਦੇ ਵਿੱਚ ਵੀ ਆ ਤੇ ਪੁਲਿਸ ਜਿਹੜੀ ਆ ਉਹ ਪਹਿਲਾਂ ਮੈਨੂੰ ਸਾਰਾ ਇੰਟਰੋਗੇਟ ਜਿਹੜੀ ਕਰ ਚੁੱਕੀ ਆ ਕਿ ਜੋਗਾ ਸਿੰਘ ਵਾਲੇ ਮਾਮਲੇ 'ਚ ਜਿਹੜਾ ਉਹ ਮੈਨੂੰ ਦੁਬਾਰਾ ਜਿਹੜਾ ਕਿਤੇ ਮੇਰੀ ਗ੍ਰਿਫਤਾਰੀ ਨਾ ਪੈ ਜੇ। ਡਰ ਉਹੀ ਆ ਸਰ। ਉਹ ਕੀ ਕਹਿੰਦੇ ਹੁੰਦੇ ਆ ਕਿ ਪੁਰਾਣੇ ਬਜ਼ੁਰਗ ਕਹਿੰਦੇ ਸੀਗੇ ਕਿ ਚੋਰ ਦੀ ਦਾੜ੍ਹੀ ਦੇ ਵਿੱਚ ਤਿਨਕੇ ਵਾਲੀ ਗੱਲ ਹੈ ਕਿ ਨਾ ਕਿਸੇ ਨੇ ਪੁੱਛਿਆ, ਨਾ ਕਿਸੇ ਨੇ ਗਿੱਛਿਆ, ਆਪੇ ਹੀ ਪਟੀਸ਼ਨ ਪਾ ਲਈ, ਆਪੇ ਹੀ ਵਾਪਸ ਲੈ ਲਈ, ਆਪੇ ਹੀ ਸਟੋਰੀਆਂ ਬਣਾਤੀਆਂ ਕਿ ਮੈਂ ਜੀ ਵਿਕਾਊ ਮੀਡੀਆ ਦੇ ਖਿਲਾਫ ਜਾਊਂਗਾ ਜੀ, ਮੈਂ ਇਹਦੇ ਖਿਲਾਫ ਜਾਊਂਗਾ ਜੀ, ਮੈਂ ਇਹਦੇ ਖਿਲਾਫ ਜਾਊਂਗਾ। ਮੇਰਾ ਤਾਂ ਉਹਨਾਂ ਨੂੰ ਕਹਿਣਾ ਹੈ ਕਿ ਭਾਈ ਜਦੋਂ ਤੁਹਾਡੇ 'ਚ ਕੋਈ ਨੁਕਸ ਨਹੀਂ ਹੈ ਤੇ ਤੁਸੀਂ ਜੋਗਾ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇੰਨਾ ਤਰਲੋ ਮੱਛੀ ਕਿਉਂ ਹੋਏ ਜੀ? ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਡਰ ਹੈ, ਉਹ ਤਾਂ ਹੀ ਕੋਰਟ 'ਚ ਗਏ ਕਿ ਮੈਂ ਗ੍ਰਿਫਤਾਰੀ ਤੋਂ ਬਚਣ ਲਈ ਆਪਣੀ ਬੇਲ ਜਿਹੜੀ ਕਰਾ ਲਾਂ। ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਪੁਰਾਣੀਆਂ ਜਿਹੜੀਆਂ ਫੋਨ ਕਾਲ ਰਿਕਾਰਡ ਜਿਹੜਾ ਜੋਗਾ ਸਿੰਘ ਦਾ, ਉਹ ਸਭ ਨੂੰ ਪਤਾ, ਤੁਸੀਂ ਪੁਰਾਣੇ ਕੇਸਾਂ ਬਾਰੇ ਜਾਣਦੇ ਹੋ, ਪੁਰਾਣੇ ਕੇਸ ਜਿਹੜੇ ਉਹਨਾਂ ਤੇ ਹੋਏ ਆ ਉਹ ਸਾਰਾ ਕੁਝ ਜਾਣਦੇ ਹੋ। ਸਾਡਾ ਸਿੱਧਾ ਜਿਹਾ ਇੱਕ ਫਾਰਮੂਲਾ ਹੈ ਕਿ ਜਿਹੜਾ ਵੀ ਬੰਦਾ ਛੋਟਾ ਆ, ਵੱਡਾ ਆ, ਵੱਡੇ ਤੋਂ ਵੱਡਾ ਆ, ਜਿਹੜਾ ਵੀ ਬੰਦਾ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਨਸ਼ਿਆਂ ਨਾਲ ਸੰਬੰਧਿਤ ਹੈ ਜਾਂ ਜਿਹਨੇ ਨਸ਼ਿਆਂ ਦਾ ਕਾਰੋਬਾਰ ਕੀਤਾ ਹੈ, ਜਿਹੜਾ ਨਸ਼ੇ ਮਾਫੀਏ ਦੇ ਨਾਲ ਰਲ ਕੇ ਕੰਮ ਕਰਦਾ ਰਿਹਾ, ਉਹਦੇ ਖਿਲਾਫ ਸਾਡੀ ਕਮਿਟਮੈਂਟ ਹੈ ਪੰਜਾਬ ਦੇ ਲੋਕਾਂ ਨਾਲ ਭਈ ਉਹਦੇ ਖਿਲਾਫ ਜਿਹੜੀ ਕਾਰਵਾਈ ਕਰਾਂਗੇ, ਉਸੇ ਤਹਿਤ ਹੀ ਕਾਰਵਾਈ ਕਰ ਰਹੇ ਹਾਂ। ਪਰ ਇਸ ਕੇਸ ਦੇ ਵਿੱਚ ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ ਕਿ ਕਿੱਦਾਂ ਸੋਸ਼ਲ ਮੀਡੀਆ ਦੇ ਉੱਤੇ ਆਪੇ ਹੀ ਪਾਈ ਜਾਂਦੇ ਆ ਕਿ ਆਹ ਮੈਂ ਇੱਦਾਂ ਜੀ, ਆਹ ਜੀ ਇੱਦਾਂ ਜੀ, ਆਹ ਮੀਡੀਆ ਇੱਦਾਂ ਕਰ ਰਿਹਾ ਜੀ, ਇੱਦਾਂ ਕਰ ਰਿਹਾ। ਅਸੀਂ ਆਪਣਾ ਸਿੱਧਾ ਸਾਦਾ ਜਿਹਾ ਕੰਮ ਕਰਦੇ ਹਾਂ। ਜੇ ਜੋਗਾ ਸਿੰਘ ਹੋਣਾਂ ਨੇ ਕੋਈ ਸਟੇਟਮੈਂਟ ਦਿੱਤੀ ਹੋਊ ਜਾਂ ਉਹਨਾਂ ਦੀ ਸਟੇਟਮੈਂਟ ਆਊਗੀ, ਜੇ ਉੱਤੇ ਕੋਈ ਕਾਰਵਾਈ ਹੁੰਦੀ ਆ ਕਿ ਨਹੀਂ ਹੁੰਦੀ, ਉਹ ਤੇ ਅੱਗੇ ਅਗਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਕੀ ਹੁੰਦਾ। ਪਰ ਜੋ ਕੁਝ ਵੀ ਹੈ ਆਪਣੇ ਡਰ ਦੇ ਵਜੋਂ ਹੀ ਖਹਿਰੇ ਹੋਣਾਂ ਨੇ ਮਤਲਬ ਜਿਹੜਾ ਸਾਰਾ ਮਤਲਬ ਘਟਨਾਕ੍ਰਮ ਜਿਹੜਾ ਉਹ ਕੀਤਾ। ਮਾਨ ਸਾਹਿਬ ਦੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ ਪੜਾਅ, ਉਹਦੀ ਕੀ ਸਥਿਤੀ ਆ ਉਹਨਾਂ ਨੇ ਤੁਹਾਨੂੰ ਜਾਣਕਾਰੀ ਦਿੱਤੀ ਆ। ਅੱਜ ਇੱਕ ਹੋਰ ਜਿਹੜੀ ਖਬਰ ਤੁਸੀਂ ਵੀ ਦੇਖੀ ਆ ਸੋਸ਼ਲ ਮੀਡੀਆ ਦੇ ਉੱਤੇ, ਜਿਹੜਾ ਸੁਖਪਾਲ ਸਿੰਘ ਖਹਿਰੇ ਹੋਣਾਂ ਦੀ ਜ਼ਮਾਨਤ ਨਾਲ ਜੁੜੀ ਹੋਈ ਖਬਰ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਜਾਣੇ।
ਉਹਨਾਂ ਨੇ ਕਿਹਾ ਜੀ ਕਿ ਮੇਰੀ ਪਹਿਲਾਂ ਹੀ ਜ਼ਮਾਨਤ ਜਿਹੜੀ ਹੋਈ ਹੋਈ ਹੈ ਤੇ ਮੈਨੂੰ ਹੁਣ ਕੋਈ ਜ਼ਮਾਨਤ ਦੀ ਜਿਹੜੀ ਲੋੜ ਨਹੀਂ ਸੀਗੀ। ਤਾਂ ਅੱਜ ਉਹਨਾਂ ਨੇ ਇੱਕ ਹੋਰ ਅੱਗੇ ਪੋਲੀਟੀਕਲ ਪਾਰਟੀਆਂ ਨੂੰ ਤੇ ਉਹ ਜੋ ਬੋਲਦੇ ਹੀ ਆ ਸਭ ਨੂੰ ਪਤਾ ਹੈ, ਅੱਜ ਮੀਡੀਆ ਨੂੰ ਵੀ ਉਹਨਾਂ ਨੇ ਵੱਡੇ ਹਿੱਸੇ ਨੂੰ ਕਿਹਾ ਜੀ ਵਿਕਾਊ ਮੀਡੀਆ, ਇਹ ਗਲਤ ਖਬਰਾਂ ਲਾ ਰਹੇ ਜੀ, ਮੈਂ ਇਹਨਾਂ ਦੇ ਖਿਲਾਫ ਮਤਲਬ ਜਿਹੜਾ ਉਹ ਕੇਸ ਕਰੂੰਗਾ ਜੀ। ਕਈ ਗੱਲਾਂ ਉਹਨਾਂ ਨੇ ਕਹੀਆਂ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਸਰਕਾਰ ਜਿਹੜੀ, ਅਸੀਂ ਇਹਦਾ ਕੋਈ ਅਸੀਂ ਹਿੱਸੇਦਾਰ ਨਹੀਂ ਉਹਨਾਂ ਦੀ ਗੱਲ ਦੇ, ਅਸੀਂ ਨਾ ਕੋਈ ਕਾਰਵਾਈ ਕੀਤੀ। ਉਹੋ ਹੀ ਸਭ ਤੋਂ ਜ਼ਿਆਦਾ ਜਿਹੜੀ ਮਜ਼ੇ ਦੀ ਗੱਲ ਹੈ ਕਿ ਜਿਸ ਦਿਨ ਦਾ ਉਹਨਾਂ ਦਾ ਸਾਬਕਾ ਸਿਕਿਉਰਿਟੀ ਅਫਸਰ ਜਿਹੜਾ ਫੜਿਆ ਗਿਆ ਸਰਦਾਰ ਜੋਗਾ ਸਿੰਘ ਹੋਣੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਜਿਹੜਾ ਸਰਦਾਰ ਸੁਖਪਾਲ ਸਿੰਘ ਖਹਿਰੇ ਹੋਣੀ ਤਰਲੋ ਮੱਛੀ ਪਤਾ ਨਹੀਂ ਕਿਉਂ ਹੋਏ ਪਏ ਆ। ਉਹਨਾਂ ਨੂੰ ਆਪਣੇ ਆਪ ਦੇ ਵਿੱਚ ਹੀ ਜਿਹੜੀ ਭਗਦੜ ਮੱਚੀ ਪਈ ਆ, ਜਿਹੜਾ ਉਹ ਪਿਛਲੇ 5-6 ਦਿਨ ਤੋਂ ਜਿੱਦਣ ਤੋਂ ਵੀ ਜੋਗਾ ਸਿੰਘ ਹੋਣਾਂ ਦੀ ਗ੍ਰਿਫਤਾਰੀ ਹੋਈ ਹੈ, ਉਸ ਦਿਨ ਤੋਂ ਹੀ ਉਹ ਆਪ ਹੀ ਆਪਣੀਆਂ ਕਹਾਣੀਆਂ, ਆਪ ਹੀ ਆਪਣੀਆਂ ਚੀਜ਼ਾਂ, ਹਾਲੇ ਅਸੀਂ ਕੋਈ ਇਦਾਂ ਦੀ ਚੀਜ਼ ਨਾ ਕਹੀ ਆ ਨਾ ਕਹਾਂਗੇ, ਕਿਉਂਕਿ ਕੇਸ ਕੋਰਟ ਦੇ ਵਿੱਚ ਵੀ ਆ ਤੇ ਪੁਲਿਸ ਜਿਹੜੀ ਆ ਉਹ ਪਹਿਲਾਂ ਮੈਨੂੰ ਸਾਰਾ ਇੰਟਰੋਗੇਟ ਜਿਹੜੀ ਕਰ ਚੁੱਕੀ ਆ। ਇਹ ਜਿਹੜੀ ਉਹਨਾਂ ਨੇ ਪਾਈ, ਉਹਨਾਂ ਨੇ ਪਾਈ ਸੀਗੀ, ਪਰ ਅੱਜ ਉਹਨਾਂ ਨੇ ਜਦੋਂ ਵਾਪਸ ਲਈ ਹੈ 23 ਦੇ ਵਿੱਚ ਕੇਸ ਜਿਹੜਾ ਉਹਨਾਂ ਦੇ ਖਿਲਾਫ ਇੱਕ ਇਨਕੁਆਇਰੀ ਜਿਹੜੀ ਪੈਂਡਿੰਗ ਸੀਗੀ, ਉਹਦੇ ਬਹਾਨੇ ਉਹਨਾਂ ਨੇ ਪਾਈ। ਐਕਚੁਅਲੀ ਡਰ ਉਹਨਾਂ ਨੂੰ ਜੋਗਾ ਸਿੰਘ ਵਾਲਾ ਸੀਗਾ ਕਿ ਜੋਗਾ ਸਿੰਘ ਵਾਲੇ ਮਾਮਲੇ 'ਚ ਜਿਹੜਾ ਉਹ ਮੈਨੂੰ ਦੁਬਾਰਾ ਜਿਹੜਾ ਕਿਤੇ ਮੇਰੀ ਗ੍ਰਿਫਤਾਰੀ ਨਾ ਪੈ ਜੇ, ਡਰ ਉਹੀ ਆ ਸਰ। ਉਹ ਕੀ ਕਹਿੰਦੇ ਹੁੰਦੇ ਆ ਕਿ ਪੁਰਾਣੇ ਬਜ਼ੁਰਗ ਕਹਿੰਦੇ ਸੀਗੇ ਕਿ ਚੋਰ ਦੀ ਦਾੜ੍ਹੀ ਦੇ ਵਿੱਚ ਤਿਨਕੇ ਵਾਲੀ ਗੱਲ ਹੈ ਕਿ ਨਾ ਕਿਸੇ ਨੇ ਪੁੱਛਿਆ ਨਾ ਕਿਸੇ ਨੇ ਗਿੱਛਿਆ, ਆਪੇ ਹੀ ਪਟੀਸ਼ਨ ਪਾ ਲਈ, ਆਪੇ ਹੀ ਵਾਪਸ ਲੈ ਲਈ, ਆਪੇ ਹੀ ਸਟੋਰੀਆਂ ਬਣਾਤੀਆਂ ਕਿ ਮੈਂ ਜੀ ਵਿਕਾਊ ਮੀਡੀਆ ਦੇ ਖਿਲਾਫ ਜਾਊਂਗਾ ਜੀ, ਮੈਂ ਇਹਦੇ ਖਿਲਾਫ ਜਾਊਂਗਾ ਜੀ, ਮੈਂ ਇਹਦੇ ਖਿਲਾਫ ਜਾਊਂਗਾ। ਮੇਰਾ ਤਾਂ ਉਹਨਾਂ ਨੂੰ ਕਹਿਣਾ ਹੈ ਕਿ ਭਾਈ ਜਦੋਂ ਤੁਹਾਡੇ 'ਚ ਕੋਈ ਨੁਕਸ ਨਹੀਂ ਹੈ ਤੇ ਤੁਸੀਂ ਜੋਗਾ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇੰਨਾ ਤਰਲੋ ਮੱਛੀ ਕਿਉਂ ਹੋਏ ਜੀ? ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਡਰ ਹੈ, ਉਹ ਤਾਂ ਹੀ ਕੋਰਟ 'ਚ ਗਏ ਕਿ ਮੈਂ ਗ੍ਰਿਫਤਾਰੀ ਤੋਂ ਬਚਣ ਲਈ ਆਪਣੀ ਬੇਲ ਜਿਹੜੀ ਕਰਾ ਲਾਂ। ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਪੁਰਾਣੀਆਂ ਜਿਹੜੀਆਂ ਫੋਨ ਕਾਲ ਰਿਕਾਰਡ ਜਿਹੜਾ ਜੋਗਾ ਸਿੰਘ ਦਾ, ਉਹ ਸਭ ਨੂੰ ਪਤਾ, ਤੁਸੀਂ ਪੁਰਾਣੇ ਕੇਸਾਂ ਬਾਰੇ ਜਾਣਦੇ ਹੋ, ਪੁਰਾਣੇ ਕੇਸ ਜਿਹੜੇ ਉਹਨਾਂ ਤੇ ਹੋਏ ਆ ਉਹ ਸਾਰਾ ਕੁਝ ਜਾਣਦੇ ਹੋ। ਸੋ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਹੜਾ ਉਹਨਾਂ ਦਾ ਡਰ ਹੈ, ਆਪਣੇ ਆਪ 'ਚ ਹੀ ਡਰ ਹੈ, ਆਪਣੇ ਆਪ 'ਚ ਹੀ ਉਹ ਡਰਦੇ ਆ, ਉਹਨਾਂ ਦਾ ਹੋਰ ਕੋਈ ਗੱਲ ਨਹੀਂ ਹੈ। ਉਹ ਜਿਹੜਾ ਡਰ ਹੈ ਕਿ ਉਹ ਮੇਰੇ ਮਤਲਬ ਜਿਹੜੇ ਸੁਰੱਖਿਆ ਅਫਸਰ ਫੜੇ ਗਏ ਆ ਪੁਰਾਣੇ, ਉਹਨਾਂ ਨੇ ਪਤਾ ਨਹੀਂ ਕੀ ਕਹਿਤਾ ਹੋਊਗਾ, ਕੀ ਉੱਥੇ ਬਿਆਨ ਦਿੱਤੇ ਹੋਣਗੇ, ਕੀ ਸੱਚ ਹੋਊਗਾ, ਕੀ ਕੁਛ ਇਹਨਾਂ ਦੇ ਖਿਲਾਫ ਹੋਰ ਸੱਚਾਈ ਆਈ ਹੋਊਗੀ, ਉਹਦੇ ਡਰੋਂ ਉਹਨਾਂ ਨੇ ਕੀਤਾ।
ਪਰ ਅਸੀਂ ਨਹੀਂ ਮਤਲਬ ਕੀਤਾ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਇਹ ਕੋਰਟ ਦੇ ਵਿੱਚ ਗਏ ਜਾਂ ਇਹਨਾਂ ਵਾਪਸ ਲਿਆ ਜਾਂ ਕੋਰਟ ਨੇ ਕੀ ਕਮੈਂਟ ਕੀਤੇ, ਸਾਰਾ ਕੁਝ ਉਹਨਾਂ ਦਾ ਮਾਮਲਾ, ਤੋਂ ਆਪਣੇ ਆਪ ਉਸ ਮਾਮਲੇ ਦੇ ਵਿੱਚ ਲੱਗੇ ਆ। ਅਸੀਂ ਆਪਣੇ ਮਾਮਲੇ 'ਚ ਲੱਗੇ ਆ। ਜਿੱਦਾਂ ਪੰਨੂ ਸਾਹਿਬ ਨੇ ਦੱਸਿਆ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸਾਡਾ ਸਿੱਧਾ ਜਿਹਾ ਇੱਕ ਫਾਰਮੂਲਾ ਹੈ ਕਿ ਜਿਹੜਾ ਵੀ ਬੰਦਾ ਛੋਟਾ ਆ, ਵੱਡਾ ਆ, ਵੱਡੇ ਤੋਂ ਵੱਡਾ ਆ, ਜਿਹੜਾ ਵੀ ਬੰਦਾ ਕਿਸੇ ਨਾ ਕਿਸੇ ਢੰਗ ਦੇ ਨਾਲ ਜਿਹੜਾ ਨਸ਼ਿਆਂ ਨਾਲ ਸੰਬੰਧਿਤ ਹੈ ਜਾਂ ਜਿਹਨੇ ਨਸ਼ਿਆਂ ਦਾ ਕਾਰੋਬਾਰ ਕੀਤਾ ਹੈ, ਜਿਹੜਾ ਨਸ਼ੇ ਮਾਫੀਏ ਦੇ ਨਾਲ ਰਲ ਕੇ ਕੰਮ ਕਰਦਾ ਰਿਹਾ, ਉਹਦੇ ਖਿਲਾਫ ਸਾਡੀ ਕਮਿਟਮੈਂਟ ਹੈ ਪੰਜਾਬ ਦੇ ਲੋਕਾਂ ਨਾਲ ਭਈ ਉਹਦੇ ਖਿਲਾਫ ਜਿਹੜੀ ਕਾਰਵਾਈ ਕਰਾਂਗੇ, ਉਸੇ ਤਹਿਤ ਹੀ ਕਾਰਵਾਈ ਕਰ ਰਹੇ ਹਾਂ। ਪਰ ਇਸ ਕੇਸ ਦੇ ਵਿੱਚ ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ ਕਿ ਕਿੱਦਾਂ ਸੋਸ਼ਲ ਮੀਡੀਆ ਦੇ ਉੱਤੇ ਆਪੇ ਹੀ ਪਾਈ ਜਾਂਦੇ ਆ ਕਿ ਆਹ ਮੈਂ ਏਦਾਂ ਜੀ, ਆਹ ਜੀ ਏਦਾਂ ਜੀ, ਆਹ ਮੀਡੀਆ ਏਦਾਂ ਕਰ ਰਿਹਾ ਜੀ, ਏਦਾਂ ਕਰ ਰਿਹਾ। ਅਸੀਂ ਆਪਣਾ ਸਿੱਧਾ ਸਾਦਾ ਜਿਹਾ ਕੰਮ ਕਰਦੇ ਹਾਂ। ਜੇ ਜੋਗਾ ਸਿੰਘ ਹੋਣਾਂ ਨੇ ਕੋਈ ਸਟੇਟਮੈਂਟ ਦਿੱਤੀ ਹੋਊ ਜਾਂ ਉਹਨਾਂ ਦੀ ਸਟੇਟਮੈਂਟ ਆਊਗੀ, ਜੇ ਉੱਤੇ ਕੋਈ ਕਾਰਵਾਈ ਹੁੰਦੀ ਆ ਕਿ ਨਹੀਂ ਹੁੰਦੀ, ਉਹ ਤੇ ਅੱਗੇ ਅਗਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਕੀ ਹੁੰਦਾ। ਪਰ ਜੋ ਕੁਝ ਵੀ ਹੈ, ਆਪਣੇ ਡਰ ਦੇ ਵਜੋਂ ਹੀ ਖਹਿਰੇ ਹੋਣਾਂ ਨੇ ਮਤਲਬ ਜਿਹੜਾ ਸਾਰਾ ਮਤਲਬ ਘਟਨਾਕ੍ਰਮ ਜਿਹੜਾ ਉਹ ਕੀਤਾ, ਸਾਰਾ ਜਿਹੜਾ ਉਹਨਾਂ ਨੇ ਇਹ ਡਰਾਮੇਬਾਜ਼ੀ ਜਿਹੜੀ ਆ ਉਹ ਕਰ ਰਹੇ ਆ ਲੋਕਾਂ ਨੂੰ ਦੱਸਣ ਵਾਸਤੇ ਜੀ ਮੈਨੂੰ ਸਰਕਾਰ ਏਦਾਂ ਕਰ ਦੇਣੀ ਚਾਹੁੰਦੀ, ਏਦਾਂ ਕਰਨੀ ਚਾਹੁੰਦੀ ਹੈ। ਸੋ ਸਾਡਾ ਏਦਾਂ ਦਾ ਕੋਈ ਇਰਾਦਾ ਨਹੀਂ ਹੈ। ਸਾਡਾ ਇਹ ਹੈ ਕਿ ਉਹ ਆਲਰੇਡੀ ਇੱਕ ਵੱਡੇ ਕੇਸ ਦੇ ਨਾਲ ਉਹਨਾਂ ਦਾ ਨਾਂ ਜੁੜਿਆ ਪਿਆ, ਆਲਰੇਡੀ ਉਹਨਾਂ ਨੇ ਜੇਲ੍ਹ ਕੱਟੀ ਆ, ਆਲਰੇਡੀ ਉਹਨਾਂ ਦੀ ਹਾਈ ਕੋਰਟ ਤੋਂ ਸੁਪਰੀਮ ਕੋਰਟ ਚੋਂ ਪਹਿਲਾਂ ਬੇਲ ਹੋਈ ਆ, ਆਲਰੇਡੀ ਇੱਕ ਕੇਸ ਉਹਨਾਂ ਦੇ ਖਿਲਾਫ ਸਟੈਂਡ ਕਰਦਾ ਜਿਹੜਾ ਕੇਸ ਚੱਲ ਰਿਹਾ। ਇਹ ਕਰਕੇ ਸਾਨੂੰ ਕੋਈ ਬਹੁਤਾ ਇਹਦੇ ਤੇ ਕਹਿਣ ਦੀ ਲੋੜ ਨਹੀਂ। ਜੋਗਾ ਸਿੰਘ ਹੋਣਾਂ ਨੇ ਕੀ ਕੀ ਕੁਝ ਕਿਹਾ, ਕੀ ਕੀਤਾ, ਕੀ ਨਹੀਂ ਕੀਤਾ, ਉਹ ਜਦੋਂ ਪੂਰੀ ਜਾਂਚ ਆ ਜਾਊਗੀ ਸਾਹਮਣੇ, ਉਸ ਤੋਂ ਬਾਅਦ ਜੋ ਵੀ ਹੋਊਗਾ ਉਹ ਕਾਰਵਾਈ ਜਿਹੜੀ ਆ ਜੇ ਕੁਝ ਬਣਦੀ ਹੋਊ, ਕੇਸ ਤੇ ਵੀ ਬਣਦੀ ਹੋਊਗੀ ਤਾਂ ਕਾਰਵਾਈ ਤੇ ਲਾਜ਼ਮੀ ਹੋਊਗੀ। ਉਹ ਤਾਂ ਉਹਨਾਂ ਦੀਆਂ ਸਟੇਟਮੈਂਟਾਂ ਕਿੱਦਾਂ ਦੀਆਂ ਆਉਂਦੀਆਂ, ਉਹਨਾਂ ਦਾ ਕੀ ਰੋਲ ਆ, ਕੀ ਨਹੀਂ ਰੋਲ, ਉਹਨਾਂ ਨੇ ਕੀ ਕੀਤਾ, ਇਹਨਾਂ ਨੇ ਕੀ ਕੀਤਾ, ਉਹ ਸਾਰੀਆਂ ਚੀਜ਼ਾਂ ਪਹਿਲਾਂ ਆਲਰੇਡੀ ਬਾਹਰ ਆ ਚੁੱਕੀਆਂ। ਇਸ ਬਾਰੇ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਸੀਗੇ ਕਿ ਸਾਡੀ ਕੋਈ ਮਨਸ਼ਾ ਜਿਹੜੀ ਹੈ ਉਹ ਇਦਾਂ ਨਹੀਂ ਹੈ। ਇਹ ਆਪਣੇ ਆਪ ਹੀ ਸਾਰਾ ਕੁਝ ਕਰ ਰਹੇ, ਆਪਣੇ ਆਪ ਹੀ ਲੱਗੇ ਆ। ਅਸੀਂ ਤਾਂ ਆਪਣੇ ਕੰਮ ਤੇ ਲੱਗੇ ਆ। ਅਸੀਂ ਤਾਂ ਸਿੱਧੀ ਜਿਹੀ ਗੱਲ ਹੈ ਜੀ ਕਿ ਨਸ਼ਿਆਂ ਦੇ ਮਾਮਲੇ 'ਚ ਜਿਹੜਾ ਵੀ ਬੰਦਾ ਇਨਵੋਲਵ ਹੋਊਗਾ, ਵੱਡੇ ਤੋਂ ਵੱਡਾ ਬੰਦਾ ਇਨਵੋਲਵ ਹੋਊਗਾ, ਉਹਦੇ ਖਿਲਾਫ।